ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੀ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਕਿਸਾਨ ਅੰਦੋਲਨ ਜਿੱਥੇ ਦਿਨੋ ਦਿਨ ਵਧਦਾ ਜਾ ਰਿਹਾ ਹੈ, ਤਿੱਖਾ ਹੁੰਦਾ ਜਾ ਰਿਹਾ ਅਤੇ ਹੋਰ ਵੀ ਮਜ਼ਬੂਤ ਹੁੰਦਾ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ ਵੱਖ-ਵੱਖ ਪੈਂਤਰੇ ਵੀ ਅਪਣਾਏ ਜਾ ਰਹੇ ਨੇ। ਜਿਵੇਂ ਕਿ ਬੀਤੇ ਦਿਨ ਕਿਸਾਨਾਂ ਦੇ ਟੈਂਟ ਦੇ ਵਿੱਚ ਅੱਗ ਲੱਗ ਗਈ। ਹੁਣ ਇਹ ਮਹਿਜ ਇੱਕ ਹਾਦਸਾ ਸੀ ਜਾਂ ਫਿਰ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਛੇੜਖਾਨੀ ਕੀਤੀ ਗਈ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਸਰਕਾਰ ਦੇ ਵੱਲੋਂ ਕੋਈ ਸਾਜ਼ਿਸ਼ ਰਚੀ ਗਈ ਸੀ। ਇਹਨਾਂ ਮੁੱਦਿਆਂ ਬਾਰੇ ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਇਸ ਵਕਤ ਸਾਡੇ ਨਾਲ ਮੌਜੂਦ ਨੇ ਕਿਰਨਪ੍ਰੀਤ ਜੀ। ਕਿਰਨਪ੍ਰੀਤ ਜੀ, ਤੁਹਾਡਾ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you so much Aarti ji, ਤੁਹਾਡਾ ਵੀ ਬਹੁਤ ਧੰਨਵਾਦ ਸਾਨੂੰ ਇਸ ਚਰਚਾ ਦੇ ਪ੍ਰੋਗਰਾਮ ਦੇ ਵਿੱਚ ਆਪਣਾ ਹਿੱਸਾ ਬਣਾਉਣ ਦੇ ਲਈ।
ਕਿਰਨਪ੍ਰੀਤ ਜੀ, ਸ਼ੁਰੂ ਕਰ ਲੈਂਦੇ ਹਾਂ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਨੂੰ। ਕਿਸਾਨੀ ਅੰਦੋਲਨ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਲਗਾਤਾਰ ਵਿਰੋਧ ਜਾਰੀ ਹੈ, ਕਿਸਾਨ ਆਪਣੇ ਹੱਕਾਂ ਦੇ ਲਈ ਲਗਾਤਾਰ ਸੰਘਰਸ਼ ਕਰ ਰਹੇ ਨੇ ਤੇ delhi ਪੁਲਿਸ ਅਤੇ ਕੇਂਦਰ ਸਰਕਾਰ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪੈਂਤਰੇ ਵੀ ਅਪਣਾਏ ਗਏ ਤਾਂ ਕਿ ਕਿਸਾਨੀ ਅੰਦੋਲਨ ਜਿਹੜਾ ਉਹ ਕਮਜ਼ੋਰ ਹੋ ਸਕੇ।
ਜੀ। ਬਿਲਕੁਲ। ਜੀ।
ਪਰ ਇਹਨਾਂ ਦਿਨਾਂ ਦੇ ਵਿੱਚ, ਇੰਨੇ ਲੰਬੇ ਸਮੇਂ ਦੇ ਦੌਰਾਨ ਇੱਕ ਵੀ ਅਜਿਹੀ ਕੋਈ ਘਟਨਾ ਸੁਣਨ ਦੇ ਵਿੱਚ ਨਹੀਂ ਆਈ ਜਿਸ ਤਰ੍ਹਾਂ ਬੀਤੇ ਦਿਨੀ ਵਾਪਰੀ ਘਟਨਾ ਕਿ ਕਿਸਾਨਾਂ ਦੇ ਟੈਂਟ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ।
ਜੀ ਜੀ।
ਤੇ ਕੀ ਲੱਗਦਾ ਹੈ ਕਿ ਇਹ ਮਹਿਜ ਇੱਕ ਘਟਨਾ ਵਾਪਰੀ ਹੈ ਜਾਂ ਫਿਰ ਕੋਈ ਸਾਜ਼ਿਸ਼ ਹੈ ਕਿਸਾਨੀ ਅੰਦੋਲਨ ਨੂੰ ਫਿਰ ਤੋਂ ਕਮਜ਼ੋਰ ਬਣਾਉਣ ਦੇ ਲਈ?
ਆਰਤੀ ਜੀ, ਕਹਿੰਦੇ ਨੇ ਨਾ ਕਿ ਜਦੋਂ ਬੰਦੇ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋ ਜਾਂਦੇ ਨੇ, ਉਹਨੂੰ ਢਾਉਣ ਦੇ ਲਈ ਬਹੁਤ ਲੋਕ ਅੱਗੇ ਆਉਂਦੇ ਨੇ।
ਜੀ ਬਿਲਕੁਲ।
ਐਦਾਂ ਦੀਆਂ ਹੀ ਕੁਝ ਕੋਝੀਆਂ ਹਰਕਤਾਂ ਕਹਿ ਸਕਦੇ ਹਾਂ ਕਿ ਜਿਹੜੀ ਸਰਕਾਰੀ ਕਰ ਰਹੇ ਨੇ, ਜਾਂ ਫਿਰ ਸਰਕਾਰ ਨੂੰ ਕਹਿ ਸਕਦੇ ਹਾਂ ਆਪਾਂ ਡਾਇਰੈਕਟ, ਜਾਂ ਫਿਰ ਇਹ ਕਹਿ ਸਕਦੇ ਹਾਂ ਕੁਝ ਸ਼ਰਾਰਤੀ ਅਨਸਰ ਆ ਰਹੇ ਨੇ, ਉਹਨਾਂ ਦੀ ਆੜ ਵਿੱਚ ਵੀ ਆ ਸਕਦੇ ਨੇ।
ਹਾਂਜੀ ਜੀ,
ਆਪਾਂ ਕਿਸੇ ਨੂੰ ਡਾਇਰੈਕਟ ਬਲੇਮ ਨਹੀਂ ਕਰਦੇ, ਪਰ ਇਹ ਹੈ ਕਿ ਜਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਕੱਲ, ਬਹੁਤ ਜ਼ਿਆਦਾ ਮੰਦਭਾਗੀ ਹੈ। ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਟੈਂਟ ਲੱਗੇ ਹੋਏ ਨੇ, ਤੰਬੂ ਨੇ, ਕੱਪੜੇ ਦੇ ਨੇ, ਉਸ ਤੋਂ ਇਲਾਵਾ ਜਿਹੜਾ ਸਮਾਨ ਦੇਖਿਆ ਬਿਸਤਰੇ ਪਏ ਨੇ ਉੱਥੇ।
ਜੀ, ਹਾਂਜੀ ਜੀ,
ਔਰ ਦੱਸ ਦਈਏ ਕਿ ਟੈਂਟ ਨੇ ਜਿਹੜੇ ਉਹ ਬਿਲਕੁਲ ਕਿਚਨ ਦੇ ਕੋਲ ਸਨ ਜਿੱਥੇ ਲਗਾਏ ਗਏ, ਉੱਥੇ ਗੈਸ ਸਿਲੰਡਰ ਪਏ ਸੀ, ਉੱਥੇ ਬਹੁਤ ਅਜਿਹਾ ਸਮਾਨ ਪਿਆ ਸੀ।
ਜੀ,
ਜੇ ਅੱਗ ਥੋੜੀ ਜਿਹੀ ਫੈਲ ਜਾਂਦੀ, ਸਿਰਫ ਸਮਾਨ ਦਾ ਨੁਕਸਾਨ ਨਹੀਂ ਹੋਣਾ ਸੀ, ਜਾਨੀ ਨੁਕਸਾਨ ਕਿੰਨਾ ਹੋ ਸਕਦਾ ਸੀ, ਇਹ ਸਭ ਤੋਂ ਜ਼ਿਆਦਾ ਸੋਚਣ ਵਾਲੀ ਗੱਲ ਹੈ। ਕਿਉਂਕਿ ਉੱਥੇ ਲੱਖਾਂ ਦੀ ਤਾਦਾਦ ਵਿੱਚ ਬੈਠੇ ਨੇ ਕਿਸਾਨ ਭਰਾ ਭੈਣਾਂ ਬੈਠੀਆਂ ਨੇ, ਇੰਨਾ ਲੰਬਾ ਸੰਘਰਸ਼ ਕਰ ਰਹੇ ਨੇ, ਕੀ ਇਹੀ ਇਨਾਮ ਦਿੱਤਾ ਜਾਵੇਗਾ?
ਜੀ
ਇਹ ਤਾਂ ਹੁਣ ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜ਼ਮੀਰ ਵੀ ਕੋਈ ਚੀਜ਼ ਹੁੰਦੀ ਹੈ।
ਹਾਂਜੀ ਬਿਲਕੁਲ।
ਕਹਿੰਦੇ ਆ ਆਪਾਂ ਸਿਰਫ ਇਹਨਾਂ ਚੀਜ਼ਾਂ ਨੂੰ ਰਾਜਨੀਤੀ ਨੂੰ ਲੈ ਲਈਏ ਜਾਂ ਫਿਰ ਨਾਰਮਲ ਗੱਲਾਂ ਨੂੰ ਲੈ ਲਈਏ, ਇਹ ਚੀਜ਼ਾਂ ਨੂੰ ਛੱਡ ਕੇ ਆਪਾਂ ਨੂੰ ਇਹ ਸੋਚਣਾ ਕਿ ਜਿਸ ਬੰਦੇ ਨੇ ਵੀ ਕੀਤਾ, ਜੇਕਰ ਉਹਨੂੰ ਪੈਸੇ ਮਿਲੇ ਨੇ, ਕਿਉਂਕਿ ਅੱਜ ਕੱਲ ਇਹੀ ਚੀਜ਼ਾਂ ਹੁੰਦੀਆਂ ਕਿ ਆਹੀ ਲੈਣ ਦੇਣ ਦੇ ਕਰਕੇ ਹੀ ਲੋਕ ਨੇ ਜਿਹੜੇ ਕਿ ਪੈਸਿਆਂ ਦੀ ਕਿਸੇ ਦੀ ਮਜਬੂਰੀ ਹੁੰਦੀ ਹੈ, ਮਜਬੂਰੀ ਹੁੰਦੀ ਹੈ ਜਿਸ ਕਰਕੇ ਉਹ ਇਹ ਕਰਦਾ।
ਜੀ, ਬਿਲਕੁਲ।
ਬਟ ਕੀ ਕਿਸੇ ਦਾ ਜ਼ਮੀਰ ਇਜਾਜ਼ਤ ਦੇ ਜਾਂਦਾ ਕਿ ਇਹੋ ਜਿਹੀਆਂ ਚੀਜ਼ਾਂ ਨੂੰ ਕਰ ਲਵੇ? ਉੱਥੇ ਹੁਣ ਮਜ਼ਦੂਰ ਬੈਠੇ ਸਨ, ਅੱਖੀ ਚਸ਼ਮਦੀਦ ਸੀਗੇ ਜਿਨ੍ਹਾਂ ਨੇ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਨੇ ਕਿ ਅੱਗ ਲਗਾਈ ਗਈ, ਲੋਕ ਦੇਖ ਰਹੇ ਸੀ ਉੱਥੇ ਕਿ, ਪਰ ਫਿਰ ਵੀ ਕੀ ਹੁੰਦਾ ਹੈ ਕਿ ਜਿਹਦਾ ਰੱਬ ਦਾ ਹੱਥ ਹੋਵੇ ਨਾ ਜਿੱਥੇ, ਉੱਥੇ ਕੋਈ ਵੀ ਚੀਜ਼ ਆ ਐਦਾਂ ਦੀ ਅਸਰ ਨਹੀਂ ਕਰਦੀ।
ਜੀ ਜੀ ਬਿਲਕੁਲ।
ਹੁਣ ਨਾਰਮਲੀ ਆਪਾਂ ਦੇਖਦੇ ਹਾਂ ਛੋਟੇ ਛੋਟੇ ਘਰਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਲੱਖਾਂ ਦਾ ਨੁਕਸਾਨ ਹੋ ਜਾਂਦਾ, ਵਿਸਫੋਟ ਹੋ ਜਾਂਦਾ ਹੈ।
ਜੀ ਬਿਲਕੁਲ ਬਿਲਕੁਲ ਬਹੁਤ।
ਉੱਥੇ ਕਹਿੰਦੇ ਆ ਰੱਬ ਦੀ ਇਬਾਦਤ ਹੋਵੇ, ਉੱਥੇ ਦਿਨ ਰਾਤ ਇਬਾਦਤ ਹੁੰਦੀ ਹੈ।
ਜੀ ਜੀ
ਉੱਥੇ ਹਰ ਧਰਮ ਦਾ ਲੋਕ ਬੈਠਾ ਹੈ, ਹਰ ਧਰਮ ਦੇ ਸਿੱਖ ਬੈਠੇ ਨੇ, ਈਸਾਈ ਬੈਠੇ ਨੇ, ਧਰਮ ਤੋਂ ਉੱਪਰ ਉੱਠ ਕੇ ਉਹ ਚੀਜ਼ ਹੈ ਉੱਥੇ।
ਹਾਂਜੀ ਬਿਲਕੁਲ
ਉਸ ਜਗ੍ਹਾ ਤੇ ਇਹੋ ਜਿਹੀ ਚੀਜ਼ ਵਾਪਰ ਸਕਦੀ ਹੀ ਨਹੀਂ ਸੀ।
ਜੀ
ਜੇ ਜੋ ਵੀ ਹੋਈ ਹੈ, ਇਹ ਉਹਨਾਂ ਲੋਕਾਂ ਦੇ ਲਈ ਇੱਕ ਸਬਕ ਹੈ ਕਿ ਜਿੰਨੀਆਂ ਮਰਜ਼ੀਆਂ ਕੋਝੀਆਂ ਹਰਕਤਾਂ ਕਰ ਲਈਆਂ ਜਾਣ, ਪਰ ਜਿੱਥੇ ਇਬਾਦਤ ਹੁੰਦੀ ਹੈ, ਜਿੱਥੇ ਰੱਬ ਵਸਦਾ ਹੈ, ਉੱਥੇ ਇਹੋ ਜਿਹੀਆਂ ਚੀਜ਼ਾਂ ਕੋਈ ਵੀ ਨਾਕਾ ਕੰਮ ਆ ਜਿਹੜਾ ਉਹ ਕੰਮ ਨਹੀਂ ਕਰਦੀਆਂ।
ਜੀ ਜੀ
ਹਜ਼ਾਰਾਂ ਦੀ ਗਿਣਤੀ, ਲੱਖਾਂ ਦੇ ਵਿੱਚ, ਰੱਬ ਨਾ ਕਰੇ, ਗਨੀਮਤ ਰਹੀ ਹੈ ਇਹ ਕਿ ਉੱਥੇ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਬਚ ਗਿਆ। ਇੱਕ ਕਾਰ ਨੂੰ ਵੀ ਅੱਗ ਲੱਗ ਗਈ, ਕਿਉਂਕਿ ਜਿਹੜੇ ਟੈਂਟ ਦੇ ਕੋਲ ਕਾਰ ਸੀਗੀ, ਕਿਉਂਕਿ ਹੁਣ ਤੁਸੀਂ ਪੈਟਰੋਲ ਦੇਖੋ, ਉਹ ਕਿੰਨੀ ਚੀਜ਼ ਜਲਦੀ ਅੱਗ ਫੜ ਲੈਂਦੀ ਹੈ ਕੋਈ ਵੀ ਚੀਜ਼ ਆ।
ਜੀ ਬਿਲਕੁਲ
ਹੁਣ ਗੈਸ ਸਿਲੰਡਰ ਸੀ ਉੱਥੇ, ਹਰ ਇੱਕ ਨੇ ਆਪਣਾ ਵਹੀਕਲਸ ਰੱਖੇ ਹੋਏ ਨੇ, ਟਰੈਕਟਰ, ਹਰ ਇੱਕ ਟਰੈਕਟਰ ਦੇ ਵਿੱਚ ਪੈਟਰੋਲ ਹੁੰਦਾ, ਪੈਟਰੋਲ ਕਿੰਨੀ ਜਲਦੀ ਅੱਗ ਫੜਦਾ ਹੈ।
ਜੀ ਬਿਲਕੁਲ ਬਿਲਕੁਲ
ਇੱਕ ਨੂੰ ਵੀ ਲੱਗ ਜਾਂਦੀ, ਇੰਨਾ ਵੱਡਾ ਧਮਾਕਾ ਹੋ ਸਕਦਾ ਸੀ, ਲੱਖਾਂ ਦੀ ਗਿਣਤੀ ਦੇ ਵਿੱਚ ਮੌਤਾਂ ਹੋ ਸਕਦੀਆਂ ਸੀ ਜੇ ਉਹ ਅੱਗ ਫੈਲ ਜਾਂਦੀ। ਪਰ ਬਹੁਤ ਗਨੀਮਤ ਰਹੀ ਹੈ। ਕਹਿੰਦੇ ਨੇ ਕਿ ਵਿਭਾਗੀ ਵੀ ਉੱਥੇ ਦਾ ਵਿਭਾਗ ਵੀ ਹੈ ਜਿਹੜਾ, ਕਿਉਂਕਿ ਕਹਿੰਦੇ ਨੇ ਕਿ delhi ਦੀ ਜਿਹੜੀ ਗਵਰਨਮੈਂਟ ਭਾਵੇਂ ਉਹਨਾਂ ਦੇ ਨਾਲ ਨਹੀਂ, ਕੇਜਰੀਵਾਲ ਆ ਜਿਹੜੇ ਆਮ ਆਦਮੀ ਪਾਰਟੀ, ਉਹਨਾਂ ਦਾ ਸਾਥ ਦੇ ਰਹੇ ਨੇ, ਪਰ ਜਿਹੜੀ ਪੁਲਿਸ ਹੈ ਉੱਥੋਂ ਦੀ, ਉਹਦੀ ਕਾਰਗੁਜ਼ਾਰੀ ਤੇ ਵੀ ਬਹੁਤ ਸਵਾਲ ਉੱਠ ਰਹੇ ਨੇ, ਕਿਉਂਕਿ ਉਹ ਨਾ ਤਾਂ ਪ੍ਰੋਪਰ ਵਿਭਾਗੀ ਕਾਰਵਾਈ ਹੁੰਦੀ ਹੈ, ਨਾ ਤਾਂ ਉੱਥੇ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਉੱਥੇ ਕੋਈ ਵੀ ਦਿੱਤੀ ਜਾਂਦੀ ਨੇ ਗਾਈਡਲਾਈਨਸ।
ਜੀ ਜੀ
ਪਰ ਕਹਿੰਦੇ ਨੇ ਕਿ ਜਦੋਂ ਤੁਰੇ ਤਾਂ ਉਹ ਇਕੱਲੇ ਸੀ।
ਬਿਲਕੁਲ, ਹਾਂਜੀ ਹਾਂਜੀ
ਹੌਸਲਾ ਕਹਿੰਦੇ ਇਹੋ ਜਿਹੀ ਚੀਜ਼ ਹੁੰਦਾ ਨਾ, ਜਿਵੇਂ ਕਿਸਾਨ ਇਕੱਲੇ ਤੁਰੇ ਸੀ ਕਿ ਇੱਥੇ ਅਸੀਂ ਜਾਵਾਂਗੇ, ਅਸੀਂ ਆਪਣੀਆਂ ਮੰਗਾਂ ਮਨਵਾਵਾਂਗੇ, ਪਰ ਜਦੋਂ ਇਕੱਲੇ ਤੁਰਦੇ ਜਾਓ, ਤੁਹਾਡਾ ਕਾਫਿਲਾ ਕਦੋਂ ਤੁਹਾਡੇ ਨਾਲ ਤੁਰਦਾ ਹੈ ਉਹ ਤੁਹਾਨੂੰ ਵੀ ਨਹੀਂ ਪਤਾ ਲੱਗਦਾ।
ਜੀ ਕਾਫਲਾ ਤੁਰਦਾ ਪੈਂਦਾ, ਬਿਲਕੁਲ
ਔਰ ਉੱਥੇ ਸਿਰਫ ਅੱਜ ਇੱਕ ਸਟੇਟ ਨਹੀਂ ਬੈਠੀ, ਉੱਥੇ ਬਹੁਤ ਸਟੇਟਾਂ ਬੈਠੀਆਂ ਨੇ।
ਮਲਟੀਪਲ ਸਟੇਟਾਂ ਨੇ, ਬਿਲਕੁਲ
ਉੱਥੇ ਇੱਕ ਦੀ ਉਮੀਦ ਨਹੀਂ, ਉੱਥੇ ਬਹੁਤ ਲੋਕਾਂ ਦੀਆਂ ਉਮੀਦਾਂ ਨੇ। ਤੇ ਇਹੋ ਜਿਹੀਆਂ ਉਮੀਦਾਂ ਦੇ ਵਿੱਚ ਕਹਿੰਦੇ ਨੇ ਜਿੰਨੀਆਂ ਮਰਜ਼ੀ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰ ਲਓ, ਜਿਹੜੀ ਚੀਜ਼ ਨੇ ਹੋਣਾ ਹੈ ਉਹ ਹੋਣਾ ਹੀ ਹੈ। ਔਰ ਜਿੱਥੇ ਇਹ ਇੰਨੇ ਸਾਫ਼ ਸੁਥਰੇ ਸੱਚੇ ਦਿਲ ਨਾਲ ਇੱਕ ਛੋਟਾ ਜਿਹਾ ਦਿਲ ਹੈ, ਕੋਈ ਵੱਡੀ ਗੱਲ ਵੀ ਨਹੀਂ ਹੈ ਕਿ ਬਲ ਹੁੰਦੀਆਂ ਨਾ ਕਿ ਅੜੀ ਦੀ ਗੱਲ ਹੋ ਜਾਂਦੀ ਹੈ।
ਜੀ ਜੀ
ਹੁਣ ਇੱਥੇ ਅੜੀ ਦੀ ਗੱਲ ਹੈ, ਇੱਕ ਪਾਸੇ ਜ਼ਮੀਰ ਦੀ ਗੱਲ ਹੋ ਜਾਂਦੀ ਹੈ, ਇਨਸਾਨੀਅਤ ਦੀ ਗੱਲ ਹੋ ਜਾਂਦੀ ਹੈ, ਇੱਕ ਪਾਸੇ ਹੁੰਦੀ ਹੈ ਕਿ ਆਪਣੀ ਈਗੋ ਦੀ ਗੱਲ, ਔਰ ਇਹ ਦੋਨੇ ਚੀਜ਼ਾਂ ਦਾ ਕਲੈਸ਼ ਉਹ ਦੇਖਣ ਵਾਲੀ ਇਹ ਇੰਟਰਸਟਿੰਗ ਚੀਜ਼ ਹੋਏਗੀ ਕਿ ਇੰਨੀਆਂ ਕੋਝੀਆਂ ਹਰਕਤਾਂ ਕਰ ਰਹੇ ਨੇ ਕਿਸੇ ਤਰੀਕੇ ਨਾਲ, ਜਿਵੇਂ ਕੋਈ ਨਾ ਕੋਈ ਸ਼ਰਾਰਤੀ ਅਨਸਰ।
ਜੀ ਜੀ ਈਗੋ ਦੀ ਗੱਲ ਹੋ ਗਈ, ਬਿਲਕੁਲ
ਪਿੱਛੇ ਕੇ ਆਪਾਂ ਦੇਖਿਆ ਸੀ ਕਿ ਰਾਹ ਦੇ ਵਿੱਚ ਕਿੱਲਾਂ ਤੱਕ ਲਗਾ ਦਿੱਤੀਆਂ ਗਈਆਂ ਸੀ ਕਿ ਉਹਨਾਂ ਦਾ ਕਾਫਿਲਾ ਅੱਗੇ ਨਾ ਵੱਧ ਸਕੇ, ਪਰ ਕੀ ਹੋਇਆ ਇਹ ਸਭ ਦੇ ਸਾਹਮਣੇ ਹੈ ਕਿ ਉੱਥੇ ਉਹਨਾਂ ਨੂੰ ਮੂਧੇ ਮੂੰਹ ਹੀ ਗਿਰ ਕੇ ਗਿਰਨਾ ਪਿਆ।
ਹਾਂਜੀ ਜੀ
ਤੇ ਜਿਹੜੇ ਕਿਸਾਨਾਂ ਦੇ ਹੌਸਲੇ ਨੇ ਉਹ ਇੰਨੇ ਜ਼ਿਆਦਾ, ਔਰ ਜੱਟ ਜਿਹੜੇ ਜੁਗਾੜੀ ਵੀ ਬਥੇਰੇ ਹੁੰਦੇ ਨੇ, ਔਰ ਇਹੋ ਜਿਹੇ ਜੁਗਾੜ ਲਗਾ ਕੇ ਉੱਥੇ ਤੱਕ ਪਹੁੰਚ ਜਾਂਦੇ ਨੇ ਕਿ ਕੋਈ ਆਮ ਬੰਦੇ ਦੀ ਸੋਚ ਤੋਂ ਬਾਹਰ ਹੈ।
ਬਿਲਕੁਲ ਜੀ
ਔਰ ਜਦ ਇੱਕ ਵੀਡੀਓ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਕਿਸਾਨ ਕਹਿ ਰਿਹਾ ਕਿ ਕਿਸਾਨ ਤਾਂ ਜ਼ਮੀਨ ਦੇ ਲਈ ਆਪਣੇ ਸਗੇ ਭਰਾ ਨੂੰ ਮਾਰ ਛੱਡਦੇ ਨੇ, ਤਾਂ ਬਾਕੀਆਂ ਦੇ ਨਾਲ ਉਹ ਕੀ ਅੰਜਾਮ ਕਰ ਸਕਦੇ ਨੇ, ਇਹ ਤਾਂ ਆਪ ਹੀ ਸੋਚ ਸਕਦੇ ਨੇ।
ਭਰਾ ਨੂੰ ਮਾਰ ਛੱਡਦੇ ਨੇ, ਬਿਲਕੁਲ ਕੀ ਜਾਣਗੇ, ਬਿਲਕੁਲ। ਕਿਰਨ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇੱਥੇ ਚਸ਼ਮਦੀਦ ਗਵਾਹ ਸੀਗੇ ਕਿ ਅੱਗ ਲਗਾਈ ਗਈ ਹੈ, ਤਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤੀ ਗਈ ਸੀ ਜਾਂ ਮਹਿਜ਼ ਸਰਕਾਰ ਦੇ ਵੱਲ ਸ਼ੱਕ ਜਾ ਰਿਹਾ?
ਜੀ।
ਆਰਤੀ ਜੀ, ਆਪਾਂ ਕਿਸੇ ਨੂੰ ਡਾਇਰੈਕਟ ਬਲੇਮ ਨਹੀਂ ਕਰ ਸਕਦੇ। ਜਿਵੇਂ ਉੱਥੇ ਦਾ ਚਸ਼ਮਦੀਦ ਗਵਾਹ, ਉਹਨਾਂ ਦਾ ਕਹਿਣਾ ਸੀ ਕਿ ਕੁਝ ਬੰਦਿਆਂ ਨੇ ਉੱਥੇ ਸ਼ਰਾਰਤੀ ਅਨਸਰ ਘੁੰਮ ਰਹੇ ਸੀ, ਉਹਨਾਂ ਵੱਲੋਂ ਇਹ ਅੱਗ ਲਗਾਈ ਗਈ।
ਹਾਂਜੀ ਜੀ ਜੀ
ਹਾਲਾਂਕਿ ਉਹਨਾਂ ਨੂੰ ਫੜਨ ਦੀ ਵੀ ਕੋਸ਼ਿਸ਼ ਕੀਤੀ ਗਈ, ਇਹ ਖਬਰਾਂ ਆ ਰਹੀਆਂ ਨੇ ਸੂਤਰਾਂ ਤੋਂ।
ਜੀ
ਬਟ ਕਹਿੰਦੇ ਨੇ ਕੋਈ ਨਾ ਕੋਈ ਚੀਜ਼ ਜਿਹੜੀ ਹੁੰਦੀ ਆ, ਕਿਸੇ ਤਰੀਕੇ ਨਾਲ ਉਹਨਾਂ ਦਾ ਬਚਾਅ ਕਹਿ ਸਕਦੇ ਆ ਹੋ ਰਿਹਾ, ਪਰ ਉਹਨਾਂ ਦਾ ਮੇਨ ਮਕਸਦ ਕੀ ਰਹਿ ਗਿਆ?
ਜੀ ਬਚਾਅ ਕਹਿ ਸਕਦੇ ਹਾਂ, ਬਿਲਕੁਲ
ਜਿਹੜੇ ਉੱਥੇ ਲੋਕ ਸੀ, ਉਹਨਾਂ ਦਾ ਸੀ ਕਿ ਉਹ ਅੱਗ ਨੂੰ ਫੈਲਣ ਤੋਂ ਰੋਕਿਆ ਜਾਵੇ।
ਬਿਲਕੁਲ
ਇਹ ਚੀਜ਼ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਫੜਿਆ ਜਾਵੇ, ਇਹ ਚੀਜ਼ ਜ਼ਰੂਰੀ ਸੀ ਕਿ ਉੱਥੇ ਹੋਰਾਂ ਦੀਆਂ ਜਾਨਾਂ ਉਹਨਾਂ ਚੀਜ਼ਾਂ ਦੇ ਪਿੱਛੇ ਸਿਰਫ ਜੇ ਅੱਗ ਤੇ ਉਸ ਵੇਲੇ ਕਾਬੂ ਨਾ ਪਾਉਂਦੇ, ਉਹ ਉਹਨਾਂ ਦੇ ਮਗਰ ਭੱਜ ਜਾਂਦੇ ਸਾਰੇ, ਤਾਂ ਕੀ ਹੋ ਸਕਦਾ ਸੀ?
ਜੀ ਜੀ
ਉਹ ਹਾਦਸਾ ਹੋਰ ਵੀ ਜ਼ਿਆਦਾ ਵੱਡਾ ਹੋ ਸਕਦਾ ਸੀ।
ਬਿਲਕੁਲ
ਔਰ ਉਹ ਕਾਰਵਾਈ ਹੈ ਜਿਹੜੀ ਪੁਲਿਸ ਨੂੰ ਹੀ ਸੌਂਪ ਦਿੱਤੀ ਉਹਨਾਂ ਨੇ, ਕਿਉਂਕਿ ਜਿਹੜੇ ਆਪਣੇ ਉੱਥੇ ਕਿਸਾਨ ਬੈਠੇ ਨੇ, ਉਹ ਇਸ ਚੀਜ਼ ਨੂੰ ਸਿਸਟਮ ਦੇ ਵਿਰੁੱਧ ਨਹੀਂ ਜਾ ਰਹੇ।
ਜੀ ਬਿਲਕੁਲ।
ਉਹਨਾਂ ਦਾ ਮੰਨਣਾ ਇਹ ਹੈ ਕਿ ਜੋ ਵੀ ਇਨਸਾਫ ਹੋਣਾ, ਉਹ ਸਿਸਟਮ ਦੇ ਵਿੱਚ ਰਹਿ ਕੇ ਹੋਣਾ ਚਾਹੀਦਾ ਹੈ।
ਸਿਸਟਮ ਦੇ ਵਿੱਚ ਰਹਿ ਕੇ ਹੋਣਾ ਚਾਹੀਦਾ, ਬਿਲਕੁਲ ਜੀ।
ਔਰ ਇਹ ਬਹੁਤ ਕਾਬਿਲੇ ਤਾਰੀਫ, ਜੇ ਉਹਨਾਂ ਨੇ ਸਿਸਟਮ ਦੇ ਵਿਰੁੱਧ ਜਾਣਾ ਹੁੰਦਾ, ਉਹ ਇੰਨਾ ਲੰਬਾ ਸੰਘਰਸ਼ ਨਾ ਕਰਦੇ, ਇੰਨੇ ਮਹੀਨਿਆਂ ਤੋਂ ਉੱਥੇ ਬਹਿੰਦੇ ਨਾ, ਜੇਕਰ ਉਹਨਾਂ ਨੇ ਸਿਸਟਮ ਦੇ ਵਿਰੁੱਧ ਜਾਣਾ ਹੁੰਦਾ।
ਨਹੀਂ ਕਰਦੇ, ਬਿਲਕੁਲ ਨਹੀਂ ਕਰਦੇ, ਬਿਲਕੁਲ
ਇਹ ਸਿਸਟਮ ਦੇ ਵਿੱਚ ਰਹਿ ਕੇ ਹੀ ਉਹ ਇਹਨਾਂ ਚੀਜ਼ਾਂ ਨੂੰ ਕਰ ਰਹੇ ਨੇ ਫੋਲੋ। ਜੇ ਆਪ ਜਾਣ ਨੂੰ ਉੱਥੇ ਲੱਖਾਂ ਲੋਕ ਸੀ, ਦੋ ਇੰਨੇ ਕੁ ਬੰਦਿਆਂ ਨੂੰ ਫੜਨਾ ਉਹਨਾਂ ਲਈ ਇੱਕ ਪਲ ਦਾ ਕੰਮ ਸੀ, ਔਰ ਉੱਥੇ ਕੁੱਟ ਕਟਾਪਾ ਕਰਕੇ ਅਗਲੇ ਨੇ ਆਪ ਹੀ ਇਨਸਾਫ ਕਰ ਦੇਣਾ ਸੀ।
ਇੱਕ ਪਲ ਦਾ ਕੰਮ, ਬਿਲਕੁਲ
ਪਰ ਗੱਲ ਕੀ ਹੁੰਦੀ ਹੈ ਸਿਸਟਮ ਦੀ।
ਜੀ, ਬਿਲਕੁਲ ਬਿਲਕੁਲ
ਔਰ ਇਹ ਬਹੁਤ ਕਾਬਿਲੇ ਤਾਰੀਫ ਗੱਲ ਹੈ ਕਿ ਕਹਿੰਦੇ ਨੇ ਜੋਸ਼ ਵਿੱਚ ਹੋਸ਼ ਨਹੀਂ ਗਵਾਉਣਾ ਚਾਹੀਦਾ, ਔਰ ਉੱਥੇ ਉਹ ਹੋਸ਼ ਵਿੱਚ ਰਹਿ ਕੇ ਹਰ ਕੰਮ ਕਰ ਰਹੇ ਨੇ।
ਬਿਲਕੁਲ
ਹੋਸ਼ ਵਿੱਚ ਰਹਿ ਕੇ ਉਹਨਾਂ ਦਾ ਪਹਿਲਾ ਮਕਸਦ ਸੀ ਉਸ ਚੀਜ਼ ਨੂੰ ਰੋਕਿਆ ਜਾਵੇ ਜੋ ਸ਼ਾਇਦ ਲੱਖਾਂ ਦੀ ਜ਼ਿੰਦਗੀ ਤਬਾਹ ਕਰ ਸਕਦੀ ਸੀ, ਔਰ ਉਸ ਚੀਜ਼ ਨੂੰ ਰੋਕ ਕੇ ਉਹਨਾਂ ਨੇ ਬਹੁਤ ਹੀ ਹੌਸਲਾ ਅਫਜ਼ਾਈ, ਬਹੁਤ ਵਧੀਆ ਕਾਰਜ ਕੀਤਾ ਹੈ।
ਬਿਲਕੁਲ ਕਿਰਨ ਜੀ, ਜਿਵੇਂ ਸੁਣਨ ਚ ਵੀ ਆ ਰਿਹਾ, ਲੋਕਾਂ ਨੇ ਕਈ ਗੱਲਾਂ ਵੀ ਕਹੀਆਂ, ਇਹ ਕਹਿ ਵੀ ਰਹੇ ਨੇ ਕਿ ਕਿਸਾਨੀ ਅੰਦੋਲਨ ਦੇ ਆੜ ਵਿੱਚ ਸਿਆਸਤ ਕੀਤੀ ਜਾ ਰਹੀ ਹੈ।
ਜੀ।
ਤੇ ਇੱਥੇ ਕਹਿਣਾ ਚਾਹਾਂਗੇ ਕਿ ਲੇਕਿਨ ਕਿਸਾਨ ਵੱਲੋਂ ਵੀ ਇਹ ਗੱਲ ਸੁਣਨ ਨੂੰ ਮਿਲ ਰਹੀ ਹੈ, ਲੋਕਾਂ ਦੇ ਵੱਲੋਂ ਵੀ ਗੱਲ ਸੁਣਨ ਨੂੰ ਮਿਲ ਰਹੀ ਕਿ ਜਿਹੜਾ ਕਰੋਨਾ ਬੜਾ ਹਾਹਾਕਾਰ ਮਚਿਆ ਹੋਇਆ ਹੈ, ਦਹਿਸ਼ਤ ਫੈਲੀ ਹੋਈ ਹੈ, ਇਸ ਤੋਂ ਜਿਹੜੇ ਸਰਕਾਰ ਦੇ ਵੱਲੋਂ, ਚਾਹੇ ਸੂਬਾ ਸਰਕਾਰ ਹੈ, ਕੇਂਦਰ ਸਰਕਾਰ ਹੈ, ਇੱਕ ਸਿਆਸੀ ਸਾਜ਼ਿਸ਼ ਵਾਂਗੂ ਇਸਤੇਮਾਲ ਕੀਤਾ ਜਾ ਰਿਹਾ ਹੈ।
ਹੂੰ ਜੀ ਜੀ ਬਿਲਕੁਲ ਬਿਲਕੁਲ ਇਹ ਕਹਿਣ ਦੀ ਗੱਲ ਹੈ, ਕਿਹਾ ਜਾ ਰਿਹਾ ਬਹੁਤ ਲੋਕਾਂ ਵੱਲੋਂ ਕਿ ਸਿਆਸੀ ਸਾਜ਼ਿਸ਼ ਹੋ ਰਹੀ ਹੈ, ਪਰ ਦੇਖਿਆ ਜਾਵੇ ਆਪਾਂ ਇਹਨਾਂ ਚੀਜ਼ਾਂ ਨੂੰ ਵੀ ਇਗਨੋਰ ਨਹੀਂ ਕਰ ਸਕਦੇ ਜਿਸ ਤਰੀਕੇ ਨਾਲ ਡੈਥ ਕੇਸਿਸ ਵੱਧਦੇ ਜਾ ਰਹੇ ਨੇ, ਡੈਥ ਕੇਸਿਸ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ।
ਜੀ
ਔਰ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਉਹ ਹਜੂਮ ਕਰਕੇ ਬੈਠੇ ਨੇ, ਲੱਖਾਂ ਦੀ ਗਿਣਤੀ ਵਿੱਚ ਬੈਠੇ ਨੇ, ਉਹਨਾਂ ਦੇ ਜਿਹੜੇ ਹੌਸਲੇ ਨੂੰ ਤੋੜਨ ਦੇ ਲਈ ਜਿਹੜੀ ਸਰਕਾਰ ਵੱਲੋਂ ਜਿਹੜਾ ਕਰੋਨਾ ਨੂੰ ਇੱਕ ਸਿਆਸੀ ਸਾਜ਼ਿਸ਼ ਵਾਂਗੂ ਯੂਜ਼ ਕੀਤਾ ਜਾ ਸਕਦਾ ਹੈ, ਕਹਿੰਦੇ ਕਿ ਸ਼ਾਇਦ ਇਸ ਚੀਜ਼ ਨੂੰ ਯੂਜ਼ ਕਰਕੇ ਉਹਨਾਂ ਦਾ ਧਰਨਾ ਤੁੜਵਾ ਦੇਣਗੇ।
ਬਿਲਕੁਲ ਜੀ ਬਿਲਕੁਲ
ਉਹਨਾਂ ਦਾ ਇਹ ਕਹਿਣਾ ਹੈ ਕਿ ਸ਼ਾਇਦ ਇਹ ਹੋ ਸਕਦਾ ਹੈ ਕਿ ਉਹਨਾਂ ਦੇ ਹੌਸਲੇ ਤੋੜਨ, ਪਰ ਉਹ ਕਹਿੰਦੇ ਨੇ ਕਿ ਅਸੀਂ ਹਰ ਤਰ੍ਹਾਂ ਦੀ ਵੈਕਸੀਨ ਲਗਵਾਉਣ ਨੂੰ ਤਿਆਰ ਆ, ਹਰ ਗਾਈਡਲਾਈਨਸ ਫੋਲੋ ਤਿਆਰ ਕਰਨ ਨੂੰ ਆ, ਬਟ ਅਸੀਂ ਉਹ ਧਰਨਾ ਨਹੀਂ ਛੱਡਾਂਗੇ।
ਬਿਲਕੁਲ
ਉਹਨਾਂ ਦਾ ਇਹ ਕਹਿਣਾ। ਇਸ ਦੇ ਨਾਲ ਹੀ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਕਿਹਾ ਜਾ ਰਿਹਾ ਹੈ ਕਿ ਜਿਹੜਾ delhi ਦੇ ਵਿੱਚ ਕੇਸਿਸ ਵੱਧ ਰਹੇ ਨੇ, ਉਹ ਜਿਹੜੀ ਲੋਕ ਬੈਠੇ ਨੇ ਉਹਨਾਂ ਚੀਜ਼ਾਂ ਨੂੰ ਉਹਨਾਂ ਨੂੰ ਬਲੇਮ ਕੀਤਾ ਜਾ ਰਿਹਾ ਇਨਡਾਇਰੈਕਟ ਵੇ ਨਾਲ ਕਿ ਉੱਥੇ ਇੰਨੇ ਕਿਸਾਨ ਬੈਠੇ ਨੇ, ਉਹਨਾਂ ਦੇ ਵਿੱਚੋਂ ਜਿਹੜਾ ਕਰੋਨਾ ਦੇ ਵਾਇਰਸਸ ਵਗੈਰਾ ਜਾ ਰਹੇ ਨੇ, ਜਦਕਿ ਉੱਥੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਇੰਨੀ ਦੇਰ ਤੋਂ ਸਾਡੇ ਵਿੱਚ ਕੋਈ ਕੇਸ ਕਿਉਂ ਨਹੀਂ ਹੈ, ਕਿ ਜੇ ਸਾਡੇ ਦੇ ਵਿੱਚੋਂ ਫੈਲਣਾ ਹੈ ਤਾਂ ਸਾਡੇ ਵਿੱਚ ਕੋਈ ਕੇਸ ਕਿਉਂ ਨਹੀਂ ਆ ਰਿਹਾ, ਜਦਕਿ ਉੱਥੇ ਉਹ ਪ੍ਰੋਪਰ ਹਾਈਜੀਨ ਦੀ ਵਰਤੋਂ ਕਰ ਰਹੇ ਨੇ।
ਜੀ ਬੈਠੇ ਨੇ, ਬਿਲਕੁਲ ਜੀ ਜੀ ਬਿਲਕੁਲ।
ਹਰ ਇੱਕ ਵੱਲੋਂ ਉੱਥੇ ਗਾਈਡਲਾਈਨਸ ਵੀ ਜੋ ਸਰਕਾਰੀ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਵੀ ਫੋਲੋ ਕੀਤਾ ਜਾ ਰਿਹਾ ਹੈ।
ਜੀ ਕਿਰਨ ਜੀ, ਇੱਥੇ ਪੁੱਛਣਾ ਚਾਹਾਂਗੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਉੱਥੇ ਕੋਵਿਡ ਵੈਕਸੀਨੇਸ਼ਨ ਨੂੰ ਲੈ ਕੇ?
ਜੀ, ਕੋਵਿਡ ਵੈਕਸੀਨੇਸ਼ਨ ਨੂੰ ਲੈ ਕੇ ਉੱਥੇ ਜਿਹੜੇ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ, ਕੁਝ ਮੈਡੀਕੇਸ਼ਨਸ ਨਹੀਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ, ਪਰ ਉੱਥੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਜੇ ਪ੍ਰੋਪਰ ਤੁਹਾਨੂੰ ਲੱਗਦਾ ਹੈ ਕਿ ਇੱਥੋਂ ਫੈਲ ਰਿਹਾ ਹੈ ਕਰੋਨਾ ਤਾਂ ਉੱਥੇ ਵੈਕਸੀਨ ਪ੍ਰੋਪਰ ਲਗਾਈ ਜਾਵੇ। ਹਰ ਬੰਦਾ ਕਹਿ ਰਿਹਾ ਕਿ ਅਸੀਂ ਵੈਕਸੀਨ ਲਗਵਾਉਣ ਨੂੰ ਤਿਆਰ ਹਾਂ, ਪਰ ਅਸੀਂ ਇਹ ਸੰਘਰਸ਼ ਨਹੀਂ ਛੱਡਾਂਗੇ ਤੇ ਉੱਥੇ ਪ੍ਰੋਵਾਈਡ ਕਰਵਾਈ ਜਾਵੇ।
ਜੀ ਬਿਲਕੁਲ। ਜੀ
ਇਹ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਵੈਕਸੀਨੇਸ਼ਨ ਦਿੱਤੀ ਜਾਵੇ, ਅਸੀਂ ਵੱਧ ਤੋਂ ਵੱਧ ਵੈਕਸੀਨੇਸ਼ਨ ਲਗਾਵਾਂਗੇ। ਅਸੀਂ ਵੀ ਨਹੀਂ ਚਾਹੁੰਦੇ ਕਿ ਕਿਸੇ ਦੀ ਵਜ੍ਹਾ ਨਾਲ, ਮਤਲਬ ਏਦਾਂ ਦੀ ਜਿਹੜੀ ਆਪਦਾ ਆ ਰਹੀ ਹੈ, ਮਹਾਮਾਰੀ ਹੈ, ਉਹਦੇ ਨਾਲ ਕਿਸੇ ਦੀ ਵੀ ਡੈਥ ਹੋਵੇ ਜਾਂ ਕੁਝ ਵੀ ਹੈ ਹਰ ਤਰ੍ਹਾਂ ਦੇ।
ਬਿਲਕੁਲ। ਜੀ
ਹੁਣ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿੱਥੇ ਆਪਾਂ ਪ੍ਰਬੰਧਾਂ ਦੀ ਗੱਲ ਜੇ ਕਰ ਰਹੇ ਹਾਂ, ਜਿੱਥੇ ਇੱਕ ਟਰੈਕਟਰ ਦੇ ਵਿੱਚ ਪਹਿਲਾਂ ਸੱਤ ਸੱਤ ਲੋਕ ਸੌਂਦੇ ਸੀ, ਹੁਣ ਉੱਥੇ ਦੋ ਤੋਂ ਤਿੰਨ ਹੋ ਗਏ ਨੇ।
ਜੀ ਜੀ ਬਿਲਕੁਲ।
ਸੋਸ਼ਲ ਡਿਸਟੈਂਸਿੰਗ ਵਰਤ ਰਹੇ ਨੇ ਉੱਥੇ, ਹਰ ਹਾਈਜੀਨ ਦਾ ਧਿਆਨ ਰੱਖਿਆ ਜਾ ਰਿਹਾ, ਆਪਣੇ ਆਪਣੇ ਬੋਰਵੈਲ ਉਹਨਾਂ ਨੇ ਕਰ ਲਏ ਨੇ ਤਾਂ ਕਿ ਉੱਥੇ ਪਾਣੀ ਦੀ ਵੀ ਜਿਹੜੀ ਪ੍ਰੋਬਲਮ ਆ ਉਹ ਨਾ ਆਵੇ।
ਜੀ ਬਿਲਕੁਲ।
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਰ ਤਰ੍ਹਾਂ ਦੀ ਜਿਹੜੀ ਗਾਈਡਲਾਈਨਸ ਵਰਤ ਰਹੇ ਹਾਂ, ਉੱਥੇ ਕਰੋਨਾ ਨਾ ਕਰੋਨਾ ਦਾ ਨਾਮੋ ਨਿਸ਼ਾਨ ਨਹੀਂ ਮੰਨਿਆ ਜਾ ਰਿਹਾ। ਕਹਿੰਦੇ ਕੋਈ ਕੋ ਨਾਮੋ ਨਿਸ਼ਾਨ ਨਹੀਂ ਹੈ ਤੇ ਉੱਥੇ ਕਰੋਨਾ ਉਹ ਮੰਨ ਹੀ ਨਹੀਂ ਰਹੇ।
ਬਿਲਕੁਲ, ਕੋਈ ਨਾਮ ਨਿਸ਼ਾਨ ਨਹੀਂ, ਬਿਲਕੁਲ। ਜੀ
ਵਜ੍ਹਾ ਇਹ ਹੈ ਕਿਉਂਕਿ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਇਸ ਕਰਕੇ ਕਿਹਾ ਜਾ ਰਿਹਾ ਕਿ ਇੱਕ ਸਿਆਸਤ ਕੀਤੀ ਜਾ ਰਹੀ ਹੈ, ਸਾਜ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਹੌਸਲੇ ਤੋੜ ਸਕਣ, ਪਰ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਹੌਸਲੇ ਆ ਜਿਹੜੇ ਕਿਸੇ ਵੀ ਤਰ੍ਹਾਂ ਨਹੀਂ ਟੁੱਟ ਸਕਦੇ, ਇੰਨੇ ਕਮਜ਼ੋਰ ਨਹੀਂ ਆ ਅਸੀਂ, ਕਿਉਂਕਿ ਜਿੱਥੇ ਉਹ ਠੰਡੇ ਬੁਰਜ ਦੀਆਂ ਤੱਤੀਆਂ ਹਵਾਵਾਂ ਹੁੰਦੀਆਂ ਨੇ ਹਨਾ, ਇਹੋ ਜਿਹੀਆਂ ਚੀਜ਼ਾਂ ਠੰਡੇ ਬੁਰਜ ਦੇ ਵਿੱਚ ਠੰਡੀਆਂ ਹਵਾਵਾਂ ਦੇ ਵਿੱਚ ਉਹ ਜੀ ਸਕਦੇ ਨੇ, ਐਦਾਂ ਤੱਤੀ ਤਵੀ ਦੇ ਉੱਤੇ ਬੈਠ ਸਕਦੇ।
ਬਿਲਕੁਲ। ਜੀ ਹਾਂਜੀ ਬਿਲਕੁਲ।
ਉਹ ਕਹਿੰਦੇ ਇਹ ਚੀਜ਼ਾਂ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ, ਅਸੀਂ ਉਸ ਗੁਰੂ ਦੇ ਵਾਰਿਸ ਹਾਂ ਜਿੱਥੇ ਆਹ ਸਭ ਚੀਜ਼ਾਂ ਤੋਂ ਅੱਗੇ ਹੋ ਕੇ ਅਸੀਂ ਜੀਂਦੇ ਹਾਂ।
ਬਿਲਕੁਲ।
ਸੋ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਬਹੁਤ ਜ਼ਿਆਦਾ ਵੈਲਿਊ ਕਰਦੀਆਂ ਨੇ ਅੰਦਰ, ਇਹ ਚੀਜ਼ਾਂ ਹੌਸਲਾ ਵਧਾਉਂਦੀਆਂ ਨੇ। ਕਹਿੰਦੇ ਹੌਸਲਾ ਵੀ ਨਾ ਇੱਕ ਹਕੀਮ ਦੀ ਦਵਾ ਵਰਗਾ ਹੁੰਦਾ ਹੈ, ਕਿਉਂਕਿ ਉਹ ਚੀਜ਼ ਨਾ ਜਿਹੜੀ ਆਪਣੇ ਆਪ ਨੂੰ ਹੀਲ ਕਰਕੇ ਰੱਖ ਦਿੰਦੀ ਹੈ।
ਦਵਾ ਵਰਗੀ ਹੁੰਦੀ, ਬਿਲਕੁਲ। ਬਹੁਤ। ਜੀ
ਸੋ ਇਹ ਸਾਜ਼ਿਸ਼ ਕਵਾਂਗੇ, ਪਰ ਇਸ ਦੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਲੋਕਾਂ ਦੇ ਉੱਥੇ ਦੇ ਲੋਕ ਜਿਹੜੇ ਇਹ ਵੀ ਮੰਨਣ ਨੂੰ ਤਿਆਰ ਨੇ ਕਿ ਕਈ ਕਿਸਾਨ ਨੇ ਜਿਹੜੇ ਉਹ ਅਲੱਗ-ਅਲੱਗ ਥਾਵਾਂ ਤੇ ਜਾ ਰਹੇ ਨੇ, ਕਿਉਂਕਿ ਆਪਣੇ ਘਰਾਂ 'ਚ ਵਿਜ਼ਿਟ ਕਰਕੇ ਵਾਪਸ ਆ ਰਹੇ ਨੇ, ਕਿ ਸ਼ਾਇਦ ਹੋ ਸਕਦਾ ਹੈ ਕਿ ਉਹਨਾਂ ਨੂੰ ਚੈਕਿੰਗ ਕੀਤੀ ਜਾਵੇ ਉਹਨਾਂ ਤੋਂ ਤੁਸੀਂ ਹਨਾ, ਕਿਉਂਕਿ ਇਹ ਹੁੰਦਾ ਕਿ ਕਿਸੇ ਸ਼ਹਿਰ ਦੇ ਵਿੱਚ ਜਾ ਰਹੇ ਨੇ, ਇੱਕ ਜਗ੍ਹਾ ਤੇ ਲਿਮਿਟ ਰਹਿਣਾ ਬਹੁਤ ਫਰਕ ਹੁੰਦਾ ਕਿ ਉੱਥੋਂ ਕੋਈ ਨਹੀਂ ਕਿਤੇ ਜਾ ਰਿਹਾ, ਉਸ ਚੀਜ਼ ਦਾ ਉਹ ਕਰ ਸਕਦੇ ਨੇ ਕਿ ਸਾਡੇ ਵਿੱਚ ਨਹੀਂ ਵਾਇਰਸ ਆ ਰਿਹਾ।
ਜੀ ਬਿਲਕੁਲ। ਹਾਂਜੀ ਬਿਲਕੁਲ। ਜੀ ਬਿਲਕੁਲ। ਜੀ
ਪਰ ਕਈ ਹੁਣ ਜਿਹੜੇ ਟਰੈਕਟਰ ਟਰਾਲੀਆਂ ਆਪਾਂ ਦੇਖਦੇ ਨੇ ਵਾਪਸ ਜਾ ਰਹੇ ਨੇ ਆਪਣੇ ਘਰਾਂ ਨੂੰ, ਕੁਝ ਸਮਾਨ ਦਾ ਪ੍ਰਬੰਧ ਕਰਕੇ ਵਾਪਸ ਆ ਰਹੇ ਨੇ, ਸੋ ਉਹਨਾਂ ਦੇ ਨਾਲ ਵਾਇਰਸ ਦੇ ਕਣ ਆ ਸਕਦੇ ਨੇ।
ਹਾਂਜੀ, ਵਾਪਸ ਜਾ ਰਹੇ ਨੇ। ਜੀ
ਇਸ ਚੀਜ਼ ਦੇ ਲਈ ਸਾਨੂੰ ਵੀ ਆਪਣੇ ਕਿਸਾਨ ਭਰਾਵਾਂ ਦੀ, ਭੈਣਾਂ ਦੀ ਫਿਕਰ ਹੈ ਜੋ ਉੱਥੇ ਇੰਨੀ ਦੇਰ ਤੇ ਸਾਡੇ ਲਈ ਸੰਘਰਸ਼ ਕਰ ਰਹੇ ਨੇ, ਤੇ ਉੱਥੇ ਹੀ ਵੈਕਸੀਨੇਸ਼ਨ ਪ੍ਰੋਵਾਈਡ ਕਰਵਾਉਣਾ ਬਹੁਤ ਜ਼ਰੂਰੀ ਹੈ।
ਜੀ ਜੀ
ਜੇਕਰ ਸਰਕਾਰ ਮੰਨ ਰਹੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਵਾਇਰਸ ਫੈਲ ਰਿਹਾ, delhi ਦੇ ਵਿੱਚ ਬਹੁਤ ਕਰੋਨਾ ਵਾਇਰਸ ਹੈ, ਤਾਂ ਉਹਨਾਂ ਦੀ ਜਿਹੜੀ ਸਿਹਤ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸਾਡੀ ਪ੍ਰਾਇਓਰਿਟੀ ਬਣਦੀ ਹੈ ਕਿ ਉੱਥੇ ਤੱਕ ਵੀ ਹੈ ਜਿਹੜੇ ਵੈਕਸੀਨੇਸ਼ਨ ਕੈਂਪ ਲਗਾਏ ਜਾਣ, ਉੱਥੇ ਵੀ ਇਹ ਵੈਕਸੀਨੇਸ਼ਨ ਪ੍ਰੋਵਾਈਡ ਕਰਵਾਈ ਜਾਵੇ।
ਜੀ ਤਾਂ ਕਿ ਸੁਰੱਖਿਅਤ ਰਿਹਾ ਜਾਵੇ।
ਜੀ ਜੀ ਬਿਲਕੁਲ।
ਬਿਲਕੁਲ। ਕਿਰਨ ਜੀ, ਜੇ ਮੈਂ ਅੱਗੇ ਗੱਲ ਕਰਾਂ, ਜਿਵੇਂ ਸਿਆਸਤ ਦੀ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਇੱਕ ਸਮਾਂ ਸੀ ਕਿ ਬਰਗਾੜੀ ਦਾ ਜਿਹੜਾ ਮਾਮਲਾ ਸੀ ਕਾਫੀ ਜ਼ਿਆਦਾ ਭਖਿਆ ਹੋਇਆ ਸੀ, ਚਰਚਾ ਦਾ ਵਿਸ਼ਾ ਬਣ ਕੇ ਰਹਿ ਗਿਆ ਸੀਗਾ, ਜਿਹਨੂੰ ਦੇਖੋ ਬਰਗਾੜੀ ਕਾਂਡ ਦੇ ਬਾਰੇ ਗੱਲ ਕਰਦਾ।
ਹਮ ਜੀ ਬਿਲਕੁਲ ਬਿਲਕੁਲ ਬਿਲਕੁਲ
ਇਸੇ ਲੜੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਪ੍ਰੈਸ ਵਾਰਤਾ ਕਰਕੇ ਕਾਫੀ ਸਾਰੇ ਸਵਾਲ ਖੜੇ ਕੀਤੇ ਨੇ, ਤੇ ਕੀ ਲੱਗਦਾ ਹੈ ਕਿ ਇਸ ਮਾਮਲੇ ਦੇ ਵਿੱਚ ਕੀ ਹੈ?
ਜੀ। ਬਰਗਾੜੀ ਮਾਮਲਾ ਕਹਿੰਦੇ ਨਾ ਕਿ ਦੁੱਖ ਦੀ ਰਗ ਹੁੰਦੀ ਹੈ, ਉਹ ਪੰਜਾਬੀਆਂ ਦੀ ਇੱਕ ਦੁੱਖ ਦੀ ਰਗ ਹੈ ਜਿਹਨੂੰ ਜਦੋਂ ਮਰਜ਼ੀ ਲੋਕ ਯੂਜ਼ ਕਰ ਲੈਂਦੇ ਨੇ, ਇਹ ਮੇਰਾ ਮੰਨਣਾ ਹੈ।
ਜੀ ਜੀ ਜੀ।
ਕਿਉਂਕਿ ਕਹਿੰਦੇ ਨੇ ਕਿ ਧਰਮ ਦੇ ਨਾਮ ਤੇ ਸਿਆਸਤ ਆ ਜਿਹੜੀ ਉਹ ਸਭ ਤੋਂ ਬੁਰੀ ਚੀਜ਼ ਹੁੰਦੀ ਹੈ, ਤੇ ਧਰਮ ਦੇ ਨਾਮ ਤੇ ਜਿਹੜੀ VOTING ਲਈ ਜਾਂਦੀ ਹੈ ਇਹ ਸਭ ਤੋਂ ਜ਼ਿਆਦਾ ਹੁੰਦਾ ਹੈ ਉਸ ਦੌਰਾਨ ਜਦੋਂ ਇਲੈਕਸ਼ਨਸ ਆਉਣ ਵਾਲੇ ਨੇ।
ਜੀ ਬਿਲਕੁਲ।
ਹੁਣ ਇਲੈਕਸ਼ਨਸ ਆਉਣ ਵਾਲੇ ਨੇ, ਹੁਣ ਉਹ ਦੁੱਖ ਦੀਆਂ ਰਗਾਂ ਨੇ ਜਿਹੜੀਆਂ ਲੋਕਾਂ ਦੀਆਂ, ਉਹਨਾਂ ਨੂੰ ਦਬਾਇਆ ਜਾ ਰਿਹਾ ਹੈ।
ਹਾਂਜੀ
ਠੀਕ ਹੈ, ਨਵਜੋਤ ਸਿੰਘ ਸਿੱਧੂ ਨੇ ਆਪਣੇ ਵਿਊਜ਼ ਰੱਖੇ, ਉਹਨਾਂ ਦਾ ਸਤਿਕਾਰ ਹੈ ਜਿਨ੍ਹਾਂ ਨੇ ਆਪਣੇ ਵਿਊ, ਕਿਉਂਕਿ ਹਰ ਇੱਕ ਲੋਕਤੰਤਰ ਦੇਸ਼ ਹੈ, ਹਰ ਇੱਕ ਨੂੰ ਆਪਣੇ ਵਿਊਜ਼ ਰੱਖਣ ਦਾ, ਹਰ ਇੱਕ ਨੂੰ ਆਪਣੀ ਗੱਲ ਕਹਿਣ ਦਾ ਪੂਰਾ ਅਧਿਕਾਰ ਹੈ।
ਜੀ
ਉਹਨਾਂ ਦੇ ਵੱਲੋਂ ਇੱਕ ਪੱਤਰਕਾਰ ਵਾਰਤਾ ਕੀਤੀ ਗਈ। ਗੱਲ ਇਹ ਹੈ ਕਿ ਜਦ ਹਰ ਚੀਜ਼ ਦੇ ਵਿੱਚ ਉਹ ਅੱਗੇ ਬੋਲ ਸਕਦੇ ਨੇ, ਇੰਨੀ ਦੇਰ ਦੇ ਆ ਮੁੱਦੇ ਚੱਲ ਰਹੇ ਨੇ, ਕਿਸਾਨਾਂ ਦੇ ਮੁੱਦੇ ਹੋ ਗਏ, ਉੱਥੇ ਜਾ ਕੇ ਕਿਉਂ ਨਹੀਂ ਬੋਲਿਆ ਜਾ ਰਿਹਾ?
ਜੀ ਬਿਲਕੁਲ ਜੀ
ਇਹ ਚੀਜ਼ਾਂ ਸੋਚਣ ਵਾਲੀਆਂ ਨੇ, ਕਿਉਂ ਹਰ ਚੀਜ਼ ਨੂੰ ਸਿਆਸਤ ਵਿੱਚ ਲਪੇਟ ਕੇ ਹੀ ਪੇਸ਼ ਕੀਤਾ ਜਾਂਦਾ ਹੈ?
ਜੀ
ਇਹ ਇੱਕ ਉਸ ਤੋਂ ਇਲਾਵਾ ਜਿਵੇਂ ਆਪਣੀਆਂ ਗੱਲਾਂ ਦੇ ਵਿੱਚ ਉਹਨਾਂ ਨੇ ਧਰਮ ਦੀ ਗੱਲ ਕੀਤੀ, ਹਰ ਚੀਜ਼ ਦੀ ਗੱਲ ਕੀਤੀ, ਪਰ ਧਰਮ ਤੋਂ ਉੱਠ ਕੇ ਵੀ ਆਪਾਂ ਇੱਕ ਮਨੁੱਖਤਾ ਦੀ ਜੇ ਗੱਲ ਕਰੀਏ, ਇਨਸਾਨੀਅਤ ਦੀ ਜੇ ਗੱਲ ਕਰੀਏ, ਉਸ ਵੱਲ ਕਿਸੇ ਦੀ ਵੀ ਸੋਚ ਨਹੀਂ ਜਾ ਰਹੀ।
ਜੀ ਮਨੁੱਖਤਾ ਦੀ। ਬਿਲਕੁਲ ਜੀ
ਜਦਕਿ ਸਮੇਂ ਦੀ ਨਜ਼ਾਕਤ ਹੈ, ਸਮੇਂ ਦੀ ਜ਼ਰੂਰਤ ਜੋ ਹੈ ਉਸ ਚੀਜ਼ ਦੀ ਕੀ ਹੈ।
ਜੀ
ਜੇਕਰ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਆਪਣੇ ਪੰਜਾਬ ਦੇ ਜਿਹੜੇ ਵੀਰ ਨੇ ਉਹਨਾਂ ਨੂੰ ਇਨਸਾਫ ਦਵਾਈਏ।
ਜੀ ਬਿਲਕੁਲ ਜੀ
ਕੀ ਸਿਆਸਤ ਹੈ ਜਿਹੜੀ ਇਸ ਧਰਮ ਦੇ ਵਿੱਚ ਜਾਂ ਪਾਰਟੀਆਂ 'ਚ ਹੀ ਬਣ ਕੇ ਰਹਿ ਗਈ ਆ? ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਕੀ ਉੱਥੇ ਜਾ ਕੇ ਜੇ ਸਾਰੇ ਪੋਲੀਟੀਕਲ ਲੀਡਰਸ ਉੱਥੇ ਜਾਣ ਬਿਨਾਂ ਪਾਰਟੀਬਾਜ਼ੀ ਦੇ, ਬਿਨਾਂ ਇਹ ਸੋਚੇ ਸਮਝੇ ਕੱਲ ਨੂੰ ਕੀ ਹੋਣ ਵਾਲਾ ਹੈ, ਸਾਡਾ ਇਲੈਕਸ਼ਨਸ ਵਿੱਚ ਕੀ ਬਣੇਗਾ, ਲੋਕਤੰਤਰ ਦੇਸ਼ ਹੈ, ਕਿ ਇੱਕ ਮਹਾਤਮਾ ਗਾਂਧੀ ਜੀ ਨੇ ਅੱਗੇ ਵੱਧ ਕੇ ਜਦ ਪੂਰਾ ਚੀਜ਼ ਕੀਤਾ, ਸ਼ਹੀਦ ਭਗਤ ਸਿੰਘ ਜੀ ਵੱਲੋਂ ਇੱਕ ਮਤਲਬ ਪਰਿਵਰਤਨ ਲਿਆਂਦਾ ਗਿਆ, ਕੀ ਸਾਰੇ ਸਿਆਸੀ ਲੀਡਰਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਜਾ ਕੇ ਉੱਥੇ ਜਾਣ, ਇਸ ਚੀਜ਼ ਨੂੰ ਰੱਦ ਕਰਵਾਉਣ ਦੇ ਲਈ ਦਿਨ ਰਾਤ ਇੱਕ ਕਰ ਦੇਣ?
ਜੀ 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 ਅੱਗੇ ਵੱਧ ਕੇ। ਜੀ ਜੀ
ਕਿ ਇਹ ਮਹੀਨੇ ਦੇ ਵਿੱਚ, ਕੀ ਹਫ਼ਤੇ ਦੇ ਵਿੱਚ, ਕੀ ਦੋ ਦਿਨਾਂ ਦੇ ਵਿੱਚ ਇਹ ਚੀਜ਼ ਖਤਮ ਨਹੀਂ ਹੋ ਸਕਦੀ?
ਬਿਲਕੁਲ ਜੀ ਜੀ ਬਿਲਕੁਲ
ਸੋ ਮੈਨੂੰ ਇਹ ਚੀਜ਼ਾਂ ਜਿਹੜੀਆਂ ਬਹੁਤ ਸੌਖੀਆਂ ਲੱਗਦੀਆਂ ਨੇ ਅੱਜ ਦੀ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ। ਆਪਾਂ ਚਰਚਾ ਕਰਦੇ ਹਾਂ ਹਰ ਗੱਲ ਦੇ ਉੱਤੇ, ਪਰ ਗੱਲ ਕਰ ਰਹੇ ਹਾਂ ਆਪਾਂ ਮੇਨ ਪੰਜਾਬ ਦੀ, ਪੰਜਾਬ ਦੇ ਵਿੱਚ ਕਿਹੜੀਆਂ ਚੀਜ਼ਾਂ ਸਭ ਤੋਂ ਜ਼ਿਆਦਾ ਭਖ ਰਹੀਆਂ ਨੇ, ਔਰ ਇਸ ਵਕਤ ਮੈਨੂੰ ਸਭ ਤੋਂ ਜ਼ਿਆਦਾ ਭਖਦਾ ਮੁੱਦਾ ਸਿਰਫ ਇਹੀ ਲੱਗਦਾ ਹੈ ਕਿ ਸਾਡੇ ਕਿਸਾਨ ਵੀਰ ਨੇ ਜਿਹੜੇ ਇੰਨੇ ਲੰਬੇ ਸਮੇਂ ਤੋਂ ਬੈਠੇ ਨੇ, ਹਰ ਇੱਕ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਵੀ ਇਕੱਠ ਦੇ ਵਿੱਚ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਉਹ ਵਾਅਦੇ ਕਿੱਥੇ ਨੇ ਜਿਹੜੇ ਪਹਿਲਾਂ ਕੀਤੇ ਹੋਏ ਨੇ, ਉਹਨਾਂ ਨੂੰ ਕਿਉਂ ਨਹੀਂ ਪੂਰਾ ਕੀਤਾ ਜਾ ਰਿਹਾ?
ਜੀ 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 ਬਿਲਕੁਲ
ਅੱਜ ਵੀ ਨਸ਼ਿਆਂ ਨੂੰ ਲੈ ਕੇ ਟੌਪਿਕ ਗੱਲ ਕਰ ਲਓ, ਹਰ ਚੀਜ਼ ਨੂੰ ਲੈ ਕੇ, ਕਿਸਾਨਾਂ ਦੇ ਮੁੱਦੇ ਨੂੰ ਲੈ ਕੇ, ਬਿਜਲੀ ਦੇ ਮੁੱਦੇ ਨੂੰ, ਮਹਿੰਗਾਈ ਨੂੰ ਲੈ ਕੇ, ਹਰ ਟੌਪਿਕ ਉਦਾਂ ਹੀ ਚੱਲ ਰਿਹਾ।
ਜੀ ਬਿਲਕੁਲ ਜੀ
ਕਿਸੇ ਵੀ ਚੀਜ਼ ਦਾ ਸਿਰਫ ਟੌਪਿਕ ਕਦੋਂ ਹੱਲ ਹੁੰਦੇ ਨੇ, ਹੱਲ ਵੀ ਕੀ ਕਹਿ ਸਕਦੇ ਹਾਂ, ਉਹਨਾਂ ਦੇ ਬਾਰੇ ਕਦੋਂ ਸੋਚਿਆ ਜਾਂਦਾ?
ਬਿਲਕੁਲ
ਜਦੋਂ ਤਾਂ ਇਲੈਕਸ਼ਨਸ ਹੋਏ ਹੁੰਦੇ ਨੇ ਜਾਂ ਹੋਣ ਵਾਲੇ ਹੁੰਦੇ ਨੇ, ਉਸ ਵੇਲੇ ਇਹ ਮੁੱਦੇ ਕੀ ਬਣ ਜਾਂਦੇ ਨੇ, ਇੱਕ ਚੋਣ ਮਨੋਰਥ ਪੱਤਰ ਦੇ ਜਿਵੇਂ ਕਹਿੰਦੇ ਨੇ ਡੈਕੋਰੇਸ਼ਨ ਡੈਕੋਰੇਸ਼ਨ ਬਣ ਕੇ ਰਹਿ ਜਾਂਦੇ ਨੇ ਕਿ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਐਦਾਂ ਹੋਇਆ, ਉਹ ਹੋਇਆ।
ਜੀ ਬਿਲਕੁਲ ਡੈਕੋਰੇਸ਼ਨ ਬਣ ਜਾਂਦੇ ਨੇ, ਬਿਲਕੁਲ ਜੀ
ਬਰਗਾੜੀ ਕੇਸ ਨੂੰ ਹੋਏ ਬਹੁਤ ਟਾਈਮ ਹੋ ਗਿਆ, ਹਰ ਇੱਕ ਬੰਦੇ ਦੀ, ਹਰ ਇੱਕ ਸਿੱਖ ਦੀ ਭਾਵਨਾ ਜੁੜੀ ਹੋਈ ਸੀ, ਪਰ ਉਹ ਭਾਵਨਾਵਾਂ ਵੀ ਉਹਨਾਂ ਧਰਨਿਆਂ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਪ੍ਰੋਟੈਸਟ ਉਹਨਾਂ ਲੋਕਾਂ ਨੇ ਹੀ ਕੀਤਾ ਸੀ ਜੋ ਅੱਜ ਉੱਥੇ ਕਿਸਾਨ ਤੜਫ ਰਹੇ ਨੇ।
ਜੀ ਜੀ ਬਿਲਕੁਲ ਕਿਸਾਨ
ਉਹਨਾਂ ਨੇ ਹੀ ਇਸ ਇਹਨਾਂ ਚੀਜ਼ਾਂ ਦੇ ਵਿੱਚ ਆਵਾਜ਼ ਚੱਕੀ ਸੀ। ਫਿਰ ਉਹਨਾਂ ਦੇ ਲਈ ਅੱਜ ਦੀ ਪ੍ਰੈਸ ਕਾਨਫਰੰਸ ਜੇ ਹੁੰਦੀ ਸਰਕਾਰ ਦੇ ਨਾਮ, ਉਹਨਾਂ ਦੇ ਲਈ ਕਿ ਇਹਨਾਂ ਚੀਜ਼ਾਂ ਨੂੰ ਖਤਮ ਕੀਤਾ ਜਾਵੇ, ਇਸ ਚੀਜ਼ ਨੂੰ ਰੱਦ ਕੀਤਾ ਜਾਵੇ, ਫਿਰ ਉਹ ਕਾਰਗਰ ਸਾਬਿਤ ਹੋਣੀ ਸੀ।
ਜੀ ਬਿਲਕੁਲ
ਮੇਰੇ ਲਈ ਇਹ ਸਿਰਫ ਸਿਆਸੀ ਇੱਕ ਕਹਿ ਸਕਦੇ ਪੈਂਤਰੇ ਕਹਿ ਸਕਦੀ ਹਾਂ ਮੈਂ ਤਾਂ, ਇਹ ਸਿਆਸੀ ਪੈਂਤਰੇ ਨੇ ਜੋ ਕਿ ਲੋਕਾਂ ਨੂੰ ਸਿਰਫ ਲੁਭਾਉਣ ਦੇ ਲਈ, ਆਪਣੀ ਪਬਲਿਸਿਟੀ ਲਈ ਕੀਤੇ ਜਾ ਰਹੇ ਨੇ। ਜਦ ਤੱਕ ਸਿਆਸਤ ਵਿੱਚ ਆਹ ਮੋੜ ਨਹੀਂ ਆਉਂਦਾ, ਆਹ ਮੁੱਦਾ ਖਤਮ ਨਹੀਂ ਹੁੰਦਾ, ਉਸ ਵੇਲੇ ਤੱਕ ਹਰ ਇੱਕ ਚੀਜ਼ ਆ ਜਿਹੜੀ ਉਸ ਚੀਜ਼ ਸਾਹਮਣੇ ਫਿੱਕੀ ਹੈ।
ਬਿਲਕੁਲ। ਕਿਰਨ ਜੀ, ਜਿਵੇਂ ਕਿ ਫਸਲਾਂ ਦੀ ਅਦਾਇਗੀ ਨੂੰ ਲੈ ਕੇ ਵੀ ਸਵਾਲ ਉੱਠੇ ਸੀਗੇ, ਸੁਣਨ ਦੇ ਵਿੱਚ ਇਹ ਆ ਰਹੇ ਨੇ, ਗੱਲਾਂ ਇਹ ਆ ਰਹੀਆਂ ਨੇ, ਸੂਤਰਾਂ ਤੋਂ ਜਿਹੜੀ ਖਬਰ ਆਂਦੀ ਪਈ ਆ ਉਹ ਵੀ ਇਹੀ ਹੈ ਕਿ ਕਿਤੇ ਨਾ ਕਿਤੇ ਕਿਸਾਨ ਅਤੇ ਆੜ੍ਹਤੀਆਂ ਨੂੰ ਅਲੱਗ ਕਰਕੇ ਉਹ ਇਹ ਪੈਂਤਰਾ ਵੀ ਅਪਣਾਇਆ ਜਾ ਰਿਹਾ ਕਿ ਇਸ ਦੇ ਨਾਲ ਵੀ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕੀਤਾ ਜਾ ਸਕਦਾ ਹੈ।
ਹਮ ਜੀ ਬਿਲਕੁਲ, ਕਹਿੰਦੇ ਨੇ ਉਹੀ ਹੈ ਕਿ ਪੈਂਤਰੇ ਦਾ ਬਹੁਤ ਅਜ਼ਮਾਏ ਜਾ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਕੱਠ ਨੂੰ, ਇਸ ਜੋੜ ਨੂੰ ਆ ਜਿਹੜੇ ਤੋੜਿਆ ਜਾਵੇ।
ਜੀ ਜੀ
ਪਰ ਕਹਿੰਦੇ ਨੇ ਜਦੋਂ ਨਾ ਅਣਖ ਤੇ ਗੱਲ ਆ ਜਾਂਦੀ ਹੈ, ਉਦੋਂ ਪੈਸਾ ਬਿਲਕੁਲ ਮਾਇਨੇ ਨਹੀਂ ਰੱਖਦਾ। ਹੁਣ ਅਦਾਇਗੀ ਹੈ ਜਿਹੜੀ, ਕਿਸਾਨਾਂ ਪੁੱਤਾਂ ਵਾਂਗੂ ਆਪਣੀ ਫਸਲ ਪਾਲਦੇ ਨੇ, ਦਿਨ ਰਾਤ ਇੱਕ ਲਾਉਂਦੇ ਨੇ, ਪਰ ਉਸ ਫਸਲ ਦਾ ਮੁੱਲ ਉਹਨਾਂ ਨੂੰ ਜਦੋਂ ਮਿਲਣਾ ਹੁੰਦਾ, ਹੁਣ ਇਹੀ ਮੁੱਲ ਕਰਕੇ, ਆਹੀ ਕਣਕ ਦੇ ਮੁੱਲ ਕਰਕੇ ਉਹ ਇੱਥੇ ਬੈਠੇ ਨੇ।
ਜੀ ਬਿਲਕੁਲ
ਔਰ ਇਸ ਚੀਜ਼ ਨੂੰ ਤੋੜ ਕੇ ਕੀ ਕਿਸਾਨ ਨੂੰ ਅਲੱਗ ਕੀਤਾ ਜਾ ਸਕਦਾ? ਬਿਲਕੁਲ ਵੀ ਨਹੀਂ। ਔਰ ਇਹਨਾਂ ਚੀਜ਼ਾਂ ਨੂੰ ਜਿਹੜੇ ਲੋਕ ਨੇ ਕਹਿਣ ਨੂੰ ਕਹਿ ਦਿੰਦੇ ਆ ਕਿ ਜਿਹੜੇ ਪੰਜਾਬੀ ਤੇ ਕਿਸਾਨ ਬਹੁਤ ਭੋਲੇ ਹੁੰਦੇ ਨੇ, ਪਰ ਉਹ ਇੰਨੇ ਭੋਲੇ ਵੀ ਨਹੀਂ ਹੁੰਦੇ ਕਿ ਕਿਸੇ ਗੈਰ ਦੇ ਹੱਥਾਂ ਦੇ ਵਿੱਚ ਵਿਕ ਜਾਣ ਸਿਰਫ ਪੈਸਿਆਂ ਲਈ।
ਜੀ ਬਿਲਕੁਲ ਠੀਕ ਹੈ ਜੀ ਬਿਲਕੁਲ
ਜੇ ਉਹ ਆਪਣੇ ਪੈਸਿਆਂ ਲਈ ਅਹ ਮਤਲਬ ਆਹ ਚੀਜ਼ਾਂ ਨੂੰ ਇੰਨੀ ਦੇਰ ਦੇ ਕਰਨ ਨੂੰ, ਅਗਲੇ ਦਾ ਕਿੰਨਾ ਨੁਕਸਾਨ ਹੋ ਰਿਹਾ ਜਿਹੜੇ ਇੰਨੀ ਦੇਰ ਤੋਂ ਆਪਣਾ ਕੰਮ ਕਾਰ ਛੱਡ ਕੇ ਬੈਠੇ ਨੇ।
ਬਿਲਕੁਲ ਬਹੁਤ ਜ਼ਿਆਦਾ ਸਰਕਾਰੀ ਸੰਪਤੀ ਦਾ ਵੀ ਕਿੰਨਾ ਨੁਕਸਾਨ ਹੈ, ਲੇਕਿਨ ਸਰਕਾਰ ਹੈ ਕਿ ਫਿਰ ਵੀ ਮਤਲਬ ਸੁੱਤੀ ਪਈ ਹੈ, ਕੰਨ ਤੇ ਜੂੰ ਨਹੀਂ ਰੇਂਗ ਰਹੀ, ਆਪਣਾ ਅੜੀਅਲ ਰਵੱਈਆ ਰੱਖੇ ਬੈਠੀ ਹੈ।
ਸਰਕਾਰੀ ਸੰਪਤੀ, ਟੈਕਸ, ਹਰ ਚੀਜ਼। ਜੀ
ਸਰਕਾਰ ਕੀ ਸੋਚ ਰਹੀ ਹੈ?
ਅੜੀਅਲ ਰਵੱਈਆ ਹੀ ਤਾਂ ਹੈ ਨਾ, ਫਿਰ ਅੜੀ ਨਾਲ ਅੜੀ ਅੜੀ ਹੋਈ ਆ ਹੁਣ, ਕਿਉਂਕਿ ਅੜੀਅਲ ਜੇ ਸਰਕਾਰ ਹੈ ਤਾਂ ਉੱਥੇ ਜਿਹੜੇ ਬੈਠੇ ਲੋਕ ਨੇ ਉਹ ਵੀ ਘੱਟ ਅੜੀਅਲ ਨਹੀਂ।
ਜੀ ਜੀ
ਔਰ ਪੰਜਾਬੀ ਤਾਂ ਆਪਣੀ ਜ਼ਿੱਦ ਕਰਕੇ ਸ਼ੁਰੂ ਤੋਂ ਹੀ ਪਛਾਣੇ ਜਾਂਦੇ ਨੇ, ਜਿੱਥੇ ਅੜ ਜਾਣ ਉੱਥੇ ਅੜ ਜਾਣ।
ਜੀ
ਹੁਣ ਜਾਂ ਤਾਂ ਆਰ ਹੋਏਗੀ ਜਾਂ ਪਾਰ ਹੋਏਗੀ। ਹੁਣ ਦੇਖਣਾ ਵੀ ਇਹ ਦਿਲਚਸਪ ਹੋਏਗਾ ਕਿ ਆਰ ਪਾਰ ਦੀ ਲੜਾਈ ਦੇ ਵਿੱਚ ਜਿੱਤਦਾ ਕੌਣ ਹੈ, ਆਖਿਰ ਕਿਹਦਾ ਸਿਰ ਝੁਕਦਾ।
ਬਿਲਕੁਲ ਜੀ
ਕਿਉਂਕਿ ਆਪਣੇ ਗੱਲਾਂ ਕਰੀਏ ਜੇ ਆਪਾਂ ਪ੍ਰਬੰਧਾਂ ਦੀਆਂ, ਉੱਥੇ ਪ੍ਰਬੰਧ ਇੰਨੇ ਜ਼ਿਆਦਾ ਕਾਰਗਰ ਆ, ਉਹਨਾਂ ਨੂੰ ਤਾਂ ਮੈਨੂੰ ਲੱਗਦਾ ਸਾਰੀ ਜ਼ਿੰਦਗੀ ਬੈਠਣਾ ਹੋਵੇ ਤਾਂ ਵੀ ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ ਹੋਊਗੀ, ਕਿਉਂਕਿ ਉੱਥੇ ਜਿੱਥੇ ਸਪੋਰਟ ਮਿਲ ਰਿਹਾ, ਹਰ ਧਰਮ ਦਾ, ਹਰ ਦੇਸ਼ ਦਾ ਸਪੋਰਟ ਮਿਲ ਰਿਹਾ, ਉੱਥੇ ਸਿਰਫ ਇੰਡੀਅਨਸ ਹੀ ਆ ਜਿਹੜੇ ਕਿਸੇ ਨਾ ਕਿਸੇ ਗੱਲੋਂ ਚੁੱਪ ਬੈਠੇ ਨੇ।
ਜੀ ਜੀ, ਤਾਂ ਵੀ ਕਮੀ ਨਹੀਂ ਹੋਏਗੀ। ਜੀ ਜੀ ਜੀ
ਸਿਰਫ ਪੰਜਾਬ ਦੇ ਵਿੱਚ ਇਹੀ ਪ੍ਰੋਪਰ ਇੰਡੀਆ ਜਿਹੜਾ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਨੈਸ਼ਨਲ ਮੀਡੀਆ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਉਸ ਵੇ ਨਾਲ ਪ੍ਰੈਜ਼ੈਂਟ ਨਹੀਂ ਕੀਤਾ ਜਾ ਰਿਹਾ ਜਿਸ ਨਾਲ ਹੋਣਾ ਚਾਹੀਦਾ, ਨਹੀਂ ਤਾਂ ਹੁਣ ਤੱਕ ਇਹ ਸੰਘਰਸ਼ ਕਦੋਂ ਦਾ ਖਤਮ ਹੋ ਸਕਦਾ ਸੀ ਅਤੇ ਬਿੱਲ ਆ ਜਿਹੜੇ ਕਦੋਂ ਦੇ ਰੱਦ ਹੋ ਜਾਣੇ ਸੀ।
ਜੀ
ਪਰ ਹੁਣ ਜਿਵੇਂ ਕਰ ਰਹੇ ਹਾਂ ਕਿ ਹਰ ਚੀਜ਼ ਦਾ ਸਪੋਰਟ ਮਿਲ ਰਿਹਾ, ਹਰ ਜਗ੍ਹਾ ਤੋਂ ਸਪੋਰਟ ਮਿਲ ਰਿਹਾ, ਤਾਂ ਇਹ ਚੀਜ਼ ਕਿਸ ਕਿਤੇ ਨਾ ਕਿਤੇ ਜਾ ਕੇ ਕੋਈ ਨਾ ਕੋਈ ਲੈਵਲ ਤੇ ਰੱਦ ਹੋਏਗੀ, ਕਿਉਂਕਿ ਪੋਸਟਪੋਨ ਕਰਵਾਉਣ ਦੀ ਵੀ ਉਹਨਾਂ ਨੇ ਕਿਹਾ ਸੀ ਕਿ ਪੋਸਟਪੋਨ ਜਾਂ ਰੱਦ ਕਰ ਦਿੰਦੇ ਆ, ਪਰ ਰੱਦ ਤਾਂ ਫਿਰ ਉਹੀ ਆ, ਇੱਕ ਵਾਰ ਸੰਘਰਸ਼ ਇਕੱਠਾ ਕੀਤਾ, ਕੀ ਦੁਬਾਰਾ ਕਰ ਦੇਂਗੇ?
ਜੀ ਹਾਂਜੀ ਜੀ ਬਿਲਕੁਲ,
ਬਿਲਕੁਲ ਵੀ ਨਹੀਂ, ਕਿਉਂਕਿ ਇਹ ਆ ਨਾ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਪਰ ਜਿਹੜੀਆਂ ਚੀਜ਼ਾਂ ਇੱਕ ਵਾਰ ਅਪਲਾਈ ਹੋ ਜਾਂਦੀਆਂ ਉਹਨੂੰ ਦੁਬਾਰਾ ਤੋੜਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ।
ਬਦਲਦੀਆਂ ਰਹਿੰਦੀਆਂ, ਬਹੁਤ ਮੁਸ਼ਕਿਲ।
ਜੀ,
ਕਿਰਨਪ੍ਰੀਤ ਜੀ, ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਹੀ ਅੱਛਾ ਲੱਗਿਆ ਕਿ ਇੰਨੇ ਸਹਿਜ ਤਰੀਕੇ ਨਾਲ ਤੁਸੀਂ ਜਾਣਕਾਰੀ ਜਿਹੜੀ ਸਾਡੇ ਦਰਸ਼ਕਾਂ ਨੂੰ ਵੀ ਸਮਝਾਈਆਂ ਨੇ।
Thank you ਜੀ,
ਇਸ ਵੇਲੇ ਹੁਣ ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਧੰਨਵਾਦ।
ਜਿਵੇਂ ਕਿ ਅੱਜ ਅਸੀਂ ਗੱਲਬਾਤ ਕੀਤੀ ਕਿਰਨਪ੍ਰੀਤ ਜੀ ਦੇ ਨਾਲ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਬਾਰੇ, ਕਿ ਸਰਕਾਰ ਚਾਹੇ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਬਣਾਉਣ ਦੇ ਲਈ ਜਿੰਨੇ ਮਰਜ਼ੀ ਵੱਖ-ਵੱਖ ਤਰੀਕੇ ਦੇ ਨਾਲ ਪੈਂਤੜੇ ਅਪਣਾ ਲਵੇ, ਲੇਕਿਨ ਕਿਸਾਨ ਜਦੋਂ ਤੱਕ ਕਾਲੇ ਖੇਤੀ ਕਾਨੂੰਨ ਨੂੰ ਰੱਦ ਨਹੀਂ ਕਰਾਉਣਗੇ, ਘਰ ਵਾਪਸ ਨਹੀਂ ਆਉਣਗੇ। ਇਸੇ ਤਰ੍ਹਾਂ ਹੀ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕਿਸਾਨੀ ਅੰਦੋਲਨ ਤੋਂ ਜੁੜੇ ਹੋਰ ਵੀ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਤੁਸੀਂ ਬਣੇ ਰਹੋ S M Z news ਦੇ ਨਾਲ।